ਸਤਿ ਸ੍ਰੀ ਅਕਾਲ, ਨਮਸਕਾਰ। ਤੁਹਾਡਾ ਸਭ ਦਾ ਆਪਣੇ ਚੈਨਲ ਤੇ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਜਾਣਕਾਰੀ ਦੇਣ ਜਾ ਰਹੇ ਹਾਂ। ਆ ਸਾਰੇ ਆਪਣੇ ਜਾਨਵਰ ਬੈਠੇ ਆ। ਇਹ ਬਾਕੀ ਤਾਂ ਸਾਰੇ ਰਾਜੀ ਬਾਜੀ ਆ, ਰਿਸ਼ਟ ਪੁਸ਼ਟ ਆ, ਲੇਕਿਨ ਆਹ ਜੋ ਪੱਠ ਹੈ, ਇਹ ਤਿੰਨ ਚਾਰ ਦਿਨ ਹੋ ਗਏ ਥੋੜ੍ਹੀ ਜਿਹੀ ਢਿੱਲੀ ਚੱਲ ਰਹੀ ਸੀ। ਇਹਨੂੰ ਅਕੜਾਵਾਂਪਣ ਜਿਹਾ ਆ ਗਿਆ ਸੀ ਇਹਨਾਂ ਦੇ ਲੱਤਾਂ 'ਚ ਤੇ ਸਿਰ ਨੂੰ ਵੀ ਇਹਦੇ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਸੀ, ਜਿਸ ਕਾਰਨ ਇਹ ਖਾ ਪੀ ਨਹੀਂ ਰਹੀ ਸੀ ਤੇ ਦਰਦ ਮਨਾ ਰਹੀ ਸੀ। ਪਰੰਤੂ ਹੁਣ ਇਹ ਸਹੀ ਆ। ਇਸ ਦਾ ਟਰੀਟਮੈਂਟ ਚੱਲਿਆ ਦੋ ਤਿੰਨ ਦਿਨ। ਡਾਕਟਰ ਸਾਹਿਬ ਦੀ ਸਲਾਹ ਨਾਲ ਇਹਨੂੰ ਇੰਜੈਕਸ਼ਨ ਦਿੱਤੇ ਗਏ ਆ। ਇਹਨੂੰ ਇੱਕ ਬਿਮਾਰੀ ਡਾਕਟਰ ਸਾਹਿਬ ਦੇ ਮੁਤਾਬਕ ਟੈਟਨਸ ਦੀ ਸ਼ਿਕਾਇਤ ਸੀ। ਇਹਦੇ ਕੋਈ ਸੱਟ ਫੇਟ ਨਹੀਂ ਲੱਗੀ, ਪੂਰੀ ਤਰ੍ਹਾਂ ਤੰਦਰੁਸਤ ਇਹ, ਫਿਰ ਵੀ ਇਹਨੂੰ ਟੈਟਨਸ ਦੀ ਸ਼ਿਕਾਇਤ ਹੋ ਗਈ ਸੀ, ਜਿਸ ਕਾਰਨ ਇਹ ਬਹੁਤ ਹੀ ਨਾਜ਼ੁਕ ਸਥਿਤੀ ਵਿੱਚ ਪਹੁੰਚ ਗਈ ਸੀ, ਜਿਸ ਕਾਰਨ ਖਾਣਾ ਪੀਣਾ ਛੱਡ ਗਈ ਸੀ। ਤੇ ਡਾਕਟਰ ਸਾਹਿਬ ਨੇ ਜਦੋਂ ਉਹਨੂੰ ਕੰਡੀਸ਼ਨ ਦੱਸੀ ਜਾ ਕੇ, ਤਾਂ ਉਹਨਾਂ ਨੇ ਇੱਕ ਦਵਾਈ ਲਿਖ ਕੇ ਦਿੱਤੀ ਕਿ ਰੋਜ਼ਾਨਾ ਦੇ ਇੱਕ ਤਿੰਨ ਐਮ ਐਲ ਇੰਜੈਕਸ਼ਨ ਲੱਗਣਾ, ਜਿਸ ਨਾਲ ਇਹ ਹੁਣ ਪੂਰੀ ਤਰ੍ਹਾਂ ਰਿਸ਼ਟ ਪੁਸ਼ਟ ਹੈ, ਖਾ ਵੀ ਰਹਿੰਦੀ, ਖਾਂਦੀ ਵੀ ਹੈ। ਹੁਣ ਇਹਨਾਂ ਨੂੰ ਦਾਣਾ ਮਿਸ਼ਰਨ ਦਿੱਤਾ ਗਿਆ ਸੀ ਤੇ ਕੁਝ ਸਮੇਂ ਬਾਅਦ ਇਹਨਾਂ ਨੂੰ ਵਿੱਚ ਇਹਦੇ ਹਰਾ ਚਾਰਾ ਮਿਕਸ ਕੀਤਾ ਜਾਵੇਗਾ। ਹੁਣ ਇਹ ਆਪਣੀ ਐਕਟੀਵਿਟੀ ਕਰ ਰਹੀ ਹੈ, ਪਰੰਤੂ ਦੋ ਤਿੰਨ ਦਿਨ ਹੋ ਗਏ ਇਹ ਜਮਾਂ ਹੀ ਨਿਢਾਲ ਹੋ ਚੁੱਕੀ ਸੀ ਤੇ ਇਹਨੂੰ ਉੱਠਣਾ ਬੈਠਣ ਵਿੱਚ ਵੀ ਦਿੱਕਤ ਆਉਂਦੀ ਸੀ, ਪਰ ਹੁਣ ਇਹ ਪੂਰੀ ਤਰ੍ਹਾਂ ਰਿਸ਼ਟ ਪੁਸ਼ਟ ਹੈ।
ਲੇਕਿਨ ਹਜੇ ਵੀ ਇਹਦਾ ਇੱਕ ਦੋ ਦਿਨ ਟ੍ਰੀਟਮੈਂਟ ਚੱਲੇਗਾ ਤਾਂ ਕਿ ਪੂਰੀ ਤਰ੍ਹਾਂ ਸਹੀ ਹੋ ਜੇ। ਤੇ ਇਹਦੇ ਵਾਸਤੇ ਡਾਕਟਰ ਸਾਹਿਬ ਨੇ ਇੱਕ ਇੰਜੈਕਸ਼ਨ ਦਿੱਤਾ ਸੀ, ਜੋ ਤੁਹਾਨੂੰ ਦਿਖਾਉਣੇ ਆਪਾਂ। ਤੇ ਇਹ ਇੰਜੈਕਸ਼ਨ ਆ ਫੋਰਟੀਵਰ, ਜੋ ਤਿੰਨ ਐਮ ਐਲ ਦੀ ਡੋਜ਼ ਦੱਸੀ ਸੀ ਹਰ ਰੋਜ਼ ਲਗਾਉਣਾ। ਇਹਦੇ ਨਾਲ ਇਸ ਨੂੰ ਬਹੁਤ ਹੀ ਜ਼ਿਆਦਾ ਫਰਕ ਪਿਆ। ਤੇ ਇਹ ਬਿਮਾਰੀ ਪਸ਼ੂਆਂ ਵਿੱਚ ਆ ਰਹੀ ਆ, ਜਿਸ ਕਾਰਨ ਪਸ਼ੂ ਬਹੁਤ ਹੀ ਸੁਸਤ ਤੇ ਕੋਈ ਐਕਟੀਵਿਟੀ ਨਹੀਂ ਕਰਦੇ ਤੇ ਉਹਨਾਂ ਦਾ ਪਹਿਲਾਂ ਲੱਤ ਬਾਂਹ, ਲੱਤ ਅੱਗੀ ਅਗਲੀ ਜਾਂ ਪਿਛਲੀ, ਫਿਰ ਉਹਦੇ ਸਿਰ ਨੂੰ, ਮੂੰਹ ਨੂੰ, ਇਹ ਲੱਛਣ ਇਹਦੇ ਅਕੜਾਵਾਂਪਣ ਆਉਂਦਾ। ਤੇ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਜਾਨਵਰ ਦੀ ਮੌਤ ਵੀ ਹੋ ਜਾਂਦੀ ਹੈ। ਇਸ ਤਰ੍ਹਾਂ ਦਾ ਜੋ ਵੀ ਪ੍ਰੋਬਲਮ ਕਿਸੇ ਵੀ ਪਸ਼ੂ 'ਚ ਦਿਸੇ ਤਾਂ ਆਪਣੇ ਨਜ਼ਦੀਕੀ ਡਾਕਟਰ ਨਾਲ ਜਲਦੀ ਤੋਂ ਜਲਦੀ ਸੰਪਰਕ ਕਰਕੇ ਆਪਣਾ ਪਸ਼ੂ ਦਾ ਟ੍ਰੀਟਮੈਂਟ
ਹੁਣ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਜਾਨਵਰਾਂ ਨੂੰ
ਕਰਵਾ ਸਕੋ। ਤੇ ਆਪਾਂ ਆਪਣਾ ਜਿਹੜਾ ਤਾਂ ਹਰਾ ਚਾਰਾ ਵਿੱਚ ਰਲਾਤਾ, ਜੋ ਦਾਣਾ ਮਿਸ਼ਰਣ ਬਚ ਗਿਆ ਸੀ। ਤੇ ਦੇਖੋ ਕਿੰਨੇ ਮਸਤੀ ਨਾਲ ਖਾ ਰਹੇ ਹਨ, ਮਜ਼ੇ ਨਾਲ ਇਹ ਆਪਣਾ ਪੇਟ ਪੂਜਾ ਕਰ ਰਹੇ ਆ। ਤੇ ਜੋ ਆਪਣੀ ਪੱਠ ਥੋੜ੍ਹੀ ਜਿਹੀ ਬਿਮਾਰ ਸੀ, ਉਹ ਵੀ ਉਹਨਾਂ ਦੇ ਨਾਲ ਖਾ ਰਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਉੱਧਰ ਜੋ ਸ਼ੇਰੂ ਆ, ਸ਼ੇਰੂ ਵੀ ਖਾ ਰਿਹਾ। ਸ਼ੇਰੂ ਨੂੰ ਹੁਣ ਆਪਾਂ ਅਲੱਗ ਕਰਨ ਲੱਗ ਗਏ ਆ। ਸ਼ੇਰੂ ਦੋ ਪਾਸੋਂ ਖਾਂਦਾ, ਇੱਕ ਉਹਦੀ ਖੁਰਲੀ 'ਚ ਵੀ ਪਏ ਆ, ਉੱਥੇ ਤੋਂ ਜੀ ਕਰੇ ਤਾਂ ਖਾਂਦਾ ਤੇ ਨਹੀਂ ਉਹ ਆਪਣੇ ਛੋਟੇ ਜਿੱਡਾ ਕੁ ਸ਼ੇਰੂ ਉੱਡੇ ਕੇ ਆਪਣੇ ਬਰਤਨ 'ਚ ਖਾਣਾ ਖਾਂਦਾ ਉਹ। ਤਾਂ ਆਪਣੇ ਕਿਸਾਨ ਵੀਰਾਂ ਨੂੰ, ਬੱਕਰੀ ਪਾਲਕਾਂ ਨੂੰ ਬੇਨਤੀ ਆ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਜਾਨਵਰਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਜਲਦੀ ਤੋਂ ਜਲਦੀ ਆਪਣੇ ਨਜ਼ਦੀਕੀ ਪਸ਼ੂ ਹਸਪਤਾਲ ਵਿੱਚ ਜਾ ਕੇ ਡਾਕਟਰ ਸਾਹਿਬ ਨਾਲ ਸੰਪਰਕ ਕਰਕੇ ਆਪਣੇ ਪਸ਼ੂਆਂ ਦਾ ਇਲਾਜ ਕਰਵਾਓ, ਤਾਂ ਕਿ ਜੋ ਆਪਣਾ ਪਸ਼ੂ ਧਨ ਆ, ਤਾਂ ਇਹਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ ਤੇ ਇਹਨਾਂ ਨੂੰ ਹਰ ਬਿਮਾਰੀ ਤੋਂ ਬਚਾਇਆ ਜਾ ਸਕੇ। ਦੇਖੋ ਤੁਸੀਂ ਕਿੰਨੇ ਚਾਅ ਨਾਲ ਖਾ ਰਹੇ ਆ। ਧੰਨਵਾਦ ਦੋਸਤੋ।